ਦੋਸਤੋ, ਅੱਜ ਮੈਂ ਮਾਹਿਲਪੁਰ ਦੇ ਵਿੱਚ ਆਇਆ ਵਾਂ। ਮਾਹਿਲਪੁਰ ਦੇ ਵਿੱਚ ਸਾਨੂੰ ਆਮ ਆਦਮੀ ਦੇ ਸੀਨੀਅਰ ਨੇਤਾ ਤਰੁਣ ਅਰੋੜਾ ਜੀ ਕੋਟ ਤੋਂ ਹੀ ਇੱਥੇ ਆਏ ਆ। ਆਓ ਇਹਨਾਂ ਤੋਂ ਪੁੱਛੀਏ, ਤੁਸੀਂ ਅੱਜ ਮਾਹਿਲਪੁਰ ਦੇ ਵਿੱਚ ਕਿਵੇਂ ਚੱਕਰ ਲਗਾਇਆ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਮਾਹਿਲਪੁਰ ਦੇ ਵਿੱਚ ਕਿਵੇਂ ਆਉਣ ਹੋਏ?
ਮਾਹਿਲਪੁਰ, ਜਿਵੇਂ ਤੁਹਾਨੂੰ ਪਤਾ ਕਿ ਪੂਰੇ ਪੰਜਾਬ ਵਿੱਚ ਨਗਰ ਨਿਗਮ, ਨਗਰ ਪੰਚਾਇਤ, ਮਿਊਨਿਸਪਲ ਕਮੇਟੀ ਦੀਆਂ ਇਲੈਕਸ਼ਨਾਂ ਚੱਲ ਰਹੀਆਂ, ਉਹਦੇ ਵਿੱਚ ਮਾਹਿਲਪੁਰ ਵਿੱਚ ਵੀ ਇਹ ਇਲੈਕਸ਼ਨਾਂ ਹੋ ਰਹੀਆਂ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਜਾ ਰਹੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕਿਹੜੀ ਚੀਜ਼ ਨੂੰ ਆਧਾਰ ਮੰਨਿਆ ਤੁਸੀਂ ਜਿੱਥੇ ਹੁਣ ਲੋਕਾਂ ਤੋਂ ਵੋਟ ਮੰਗਦੇ ਆ? ਮੁੱਖ ਮੁੱਦਾ ਕੀ ਬਣਾਇਆ?
ਪਿਛਲੇ ਢਾਈ ਸਾਲ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਸਰਕਾਰ ਚੱਲ ਰਹੀ ਹੈ। ਉੱਥੇ ਹੀ ਇੱਥੇ ਦੇ ਵਿਧਾਇਕ ਸਰਦਾਰ ਜੈ ਕ੍ਰਿਸ਼ਨ ਸਿੰਘ ਰੌੜੀ, ਜੋ ਕਿ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਹਨ, ਉਹਨਾਂ ਨੇ ਵਿਕਾਸ ਮਾਹਿਲਪੁਰ ਵਿੱਚ ਇੰਨਾ ਕੀਤਾ, ਮਾਹਿਲਪੁਰ ਵਿੱਚ ਅੱਜ ਤੱਕ ਪੂਰਾ ਸੀਵਰੇਜ ਨਹੀਂ ਪਿਆ ਸੀ।
ਹਾਂਜੀ ਹਾਂਜੀ ਹਾਂਜੀ
ਤੁਸੀਂ ਹੁਣ ਦੇਖ ਰਹੇ ਆ ਕਿ ਸੀਵਰੇਜ ਦਾ ਕੰਮ ਚੱਲ ਰਿਹਾ, ਪੂਰਾ ਪੁੱਟ ਪਟਾ ਕੇ ਕਿ ਪੂਰਾ ਸੀਵਰੇਜ ਦਾ ਕੰਮ ਗਰਾਊਂਡ ਲੈਵਲ ਤੇ ਹੋ ਰਿਹਾ, ਲੋਕਾਂ ਨੂੰ ਕੰਮ ਦਿਖਦਾ ਪਿਆ।
ਹਾਂਜੀ
ਵਿਕਾਸ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ। ਇੱਕ ਮੁਹੱਲਾ ਕਲੀਨਿਕ ਬਣਾ ਕੇ ਦਿੱਤਾ ਮਾਹਿਲਪੁਰ ਨੂੰ ਅਤੇ ਹੋਰ ਅਨੇਕਾਂ ਹੀ ਕੰਮ ਆ ਜੋ ਮਾਹਿਲਪੁਰ ਦੇ ਵਿੱਚ ਕੀਤੇ ਉਹਨਾਂ ਨੇ।
ਠੀਕ। ਕਾਂਗਰਸੀ ਕਹਿੰਦੇ ਇਹ ਕੰਮ ਤਾਂ ਅਸੀਂ ਸ਼ੁਰੂ ਤੋਂ ਇਹੋ ਜਿਹਾ ਸੀਵਰੇਜ ਦਾ, ਹੁਣ ਜੇ ਕ੍ਰੈਡਿਟ ਜਿਹੜੇ ਆਮ ਆਦਮੀ ਵਾਲੇ ਲੈ ਰਹੇ ਆ।
ਕਾਂਗਰਸ ਵਾਲੇ ਤਾਂ ਦਿਖੇ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਆ, ਉਹਨਾਂ ਨੇ ਕੰਮ ਕਿੱਥੋਂ ਸ਼ੁਰੂ ਕਰਾ ਲਿਆ?
ਹਾਂਜੀ, ਠੀਕ ਆ,
ਪਿਛਲੀ ਸਰਕਾਰ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਸੀ ਅਸੀਂ ਹਲਕਾ ਇੰਚਾਰਜ ਹੈਗਾ ਕੌਣ, ਉਹ ਆਪਸ 'ਚ ਲੜਦੇ ਮਰ ਗਏ, ਉਹਨਾਂ ਨੇ ਕੋਈ ਕੰਮ ਕੀ ਕਰਨਾ ਇੱਥੇ ਜੀ।
ਠੀਕ ਹੈ ਜੀ। ਹੁਣ ਫਿਰ ਐਨ ਸ਼ਾਹੀ ਠਾਠ ਨਾਲ ਇਲੈਕਸ਼ਨ ਲੜ ਰਹੇ ਆ।
ਬਿਲਕੁਲ ਜੀ, ਰੌੜੀ ਸਾਹਿਬ ਦੀ ਅਗਵਾਈ ਵਿੱਚ ਪੂਰੀ ਸ਼ਾਹੀ ਠਾਠ ਨਾਲ ਇਲੈਕਸ਼ਨ ਲੜ ਰਹੇ ਹਾਂ, ਤੇਰਾਂ ਦੀਆਂ ਤੇਰਾਂ ਸੀਟਾਂ ਬੜੇ ਮਾਰਜਨ ਨਾਲ ਲੈ ਕੇ ਜਾ ਰਹੇ ਹਾਂ ਅਤੇ ਆਪਣੀ ਪੰਚਾਇਤ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਵਿੱਚ ਪਾ ਰਹੇ ਹਾਂ।
ਹਾਂਜੀ ਹਾਂਜੀ, Thank you. ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਤਰੁਣ ਅਰੋੜਾ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਗੜ੍ਹਸ਼ੰਕਰ ਸੀਨੀਅਰ ਲੀਡਰ ਵਾ। ਤਾਂ ਇਹ ਸਾਡੇ ਕੋਲ ਬਾਈ ਜੀ ਨਾਲ ਆ ਜਾਓ, ਉਰੇ ਨੂੰ ਆ ਜਾਓ।
ਚੌਧਰੀ ਚੌਧਰੀ ਚੌਧਰੀ
ਇਹ ਵੀ ਹੈਗੇ ਚੌਧਰੀ ਸਾਹਿਬ। ਤਾਂ ਇਹ ਵੀ ਦਿਨ ਰਾਤ ਇੱਕ ਕੀਤਾ ਵਾ। ਬਾਕੀ ਇੱਕੀ ਤਰੀਕ ਨੂੰ ਇਲੈਕਸ਼ਨ ਹੈ ਜੀ, ਹੈਂ, ਪੰਜ ਵਜੇ ਪਤਾ ਲੱਗ ਜਾਣਾ ਕਿ ਹਾਂ ਕਿਹੜਾ ਭੰਗੜਾ ਪਾਉਂਦਾ, ਕਿਹੜਾ ਕਿ ਮਜੂਸੀਆ ਜਿਹਾ ਬੈਠਦਾ।
ਇੱਕੀ ਤਰੀਕ ਸ਼ਾਮ ਨੂੰ ਪੰਜ ਵਜੇ ਭੰਗੜੇ ਪਾਉਂਦੇ ਹੋਏ ਆਮ ਆਦਮੀ ਪਾਰਟੀ ਦਾ ਝੰਡਾ ਲਹਿਰਾਵਾਂਗੇ।
ਇਹ ਆਉਣ ਵਾਲਾ ਸਮਾਂ ਦੱਸੂਗਾ। ਸਤਿ ਸ੍ਰੀ ਅਕਾਲ।